ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ, ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਮੇਰੀਆਂ ਭੈਣਾਂ, ਮੇਰੇ ਵੀਰ, ਵੀਡੀਓ ਸਾਰੀ ਦੇਖ ਲਿਆ ਕਰੋ, ਲਾਇਕ, ਸ਼ੇਅਰ, ਸਬਸਕ੍ਰਾਈਬਰ ਕਰ ਦਿਆ ਕਰੋ। ਅੱਜ ਸੁਣਾਉਂਦੇ ਆਪਾਂ, ਹੈਗਾ ਤਾਂ ਸਵੇਰ ਦਾ ਟਾਈਮ ਹੀ ਆ, 8 ਕੁ ਵਜੇ ਨੇ ਹਜੇ। ਸਵੇਰੇ ਸਵੇਰੇ ਤਾਂ ਅੱਜ ਰੱਬ ਨੇ ਪੂਰੀ ਰੇਸ ਲਵਾਤੀ। ਜਦੋਂ ਉੱਠੇ, ਇੰਨਾ ਐ ਲੱਗੇ ਵੀ ਮੀਂਹ ਨੇਰੀ ਪੂਰਾ ਹੀ ਆਊ, ਝੱਖੜ ਝੋਲਾ, ਵੀ ਭੱਜ ਭੱਜ ਕੇ ਆਪਾਂ ਕੰਮ ਕਰ ਲਈਏ, ਹੈ ਨਾ। ਭਈ ਬਹੁਤ ਭੱਜ ਭੱਜ ਕੰਮ ਕਰਿਆ ਵੀ ਪਹਿਲਾਂ ਤਾਂ ਝਾੜੂ ਲਾ ਦਈਏ ਨਾ, ਫਿਰ ਉਹ ਕਿਵੇਂ ਜੇ ਹੋ ਜਾਂਦਾ, ਉੱਤੇ ਕਣੀਆਂ ਜਿਹੀਆਂ ਪੈ ਕੇ ਰੇਤਰਾ ਵਾ ਜਾਂਦਾ ਜਿਹੜਾ ਮਾੜਾ ਮੋਟਾ ਇੰਝ ਜੰਮ ਜੇ ਜਾਂਦਾ, ਵੀ ਚੱਲ ਸੋਹਣਾ ਸੋਹਣਾ ਵਿਹੜਾ ਰਹੂਗਾ ਜੇ ਮੀਂਹ ਆ ਗਿਆ। ਕਿਹੜਾ ਸੋਹਣਾ ਵਿਹੜਾ। ਤੇ ਭੱਜ ਕੇ ਗੋਹਾ ਸਿੱਟ ਕੇ ਆਈ, ਕੱਚੇ ਵਿਹੜੇ ਕਰਕੇ ਵੀ ਖੁਰ ਵੱਢ ਕਰ ਦੇਣਗੇ ਪਸ਼ੂ, ਵੀ ਗੋਹਾ ਗੂਹਾ ਪਹਿਲਾਂ ਹੀ ਸਿੱਟ ਆਉਂਦੇ ਆ ਸਾਰੇ। ਪਹਿਲਾਂ ਝਾੜੂ ਝੂੜੂ ਲਾ ਕੇ, ਗੋਹੇ ਗੂਹੇ ਸਿੱਟ ਕੇ, ਉਦੋਂ ਬਾਅਦ 'ਚ ਚਾਹ ਪੀਤੀ। ਵੀ ਆ ਗਿਆ ਬਸ ਮੀਂਹ ਤਾਂ ਆ ਗਿਆ, ਐਂ ਲੱਗੇ। ਮੀਂਹ ਕਿਹੜਾ ਆਉਣਾ ਸੀ, ਅੱਧੇ ਕੁ ਘੰਟੇ ਬਾਅਦ ਕਿੱਧਰ ਹੀ ਵਗ ਗਿਆ, ਭੋਰਾ ਵੀ ਨਹੀਂ ਕੁਛ ਹੈਗਾ। ਪਤਾ ਨਹੀਂ ਕੀ ਕਾਰਨ, ਸਾਡੇ ਮੀਂਹ ਕਿਉਂ ਨਹੀਂ ਪਾਉਂਦਾ, ਕੀ ਰੱਬ ਨੂੰ ਕੋਈ ਸਾਡੇ ਨਾਲ ਦੁਸ਼ਮਣੀ ਆ? ਜਮੀ ਨਹੀਂ ਪਾਇਆ ਮੀਂਹ, ਵਿੱਚ ਬਥੇਰਾ ਮੀਂਹ ਪਾਇਆ ਗਾ ਪਿੰਡਾਂ 'ਚ, ਦੋ ਤਿੰਨ ਵਾਰੀ ਪਾ ਗਿਆ। ਚਲੋ ਜੀ, ਜਿਵੇਂ ਹੈ ਨਾ ਰੱਬ ਨੂੰ ਮਨਜ਼ੂਰ ਆ, ਉਵੇਂ ਕਰਦਾ ਗਾ। ਜਿਹੇ ਜਿਹੇ ਬੰਦੇ ਹੋ ਰਹੇ, ਉਹੋ ਜਿਹਾ ਰੱਬ ਹੋ ਰਿਹਾ। ਗੱਲਾਂ ਸੱਚੀਆਂ ਸਿਆਣਿਆਂ ਦੀਆਂ। ਬੰਦੇ ਹੁਣ ਰੱਬ ਨੂੰ ਰੱਬ ਹੀ ਨਹੀਂ ਸਮਝਦੇ ਹੈਗੇ, ਰੱਬ ਵੀ ਕੀ ਕਰੇ ਵਿਚਾਰਾ। ਇੱਕ ਗਰਮੀ ਕਰਕੇ ਤਾਂ ਬਾਹਲਾ ਹੀ ਉਹ ਹੋਇਆ ਪਿਆ, ਐਂ ਹੋਇਆ ਤਲਾਸ਼ ਹੋਈ ਪਈ ਆ ਮੀਂਹ ਦੀ ਵੀ ਕਿਹੜੇ ਵੇਲੇ ਮੀਂਹ ਪਾ ਦੇ, ਕਿਹੜੇ ਵੇਲੇ ਮੀਂਹ ਪਾ ਦੇ, ਕਿੱਥੇ ਪਾਉਂਦਾ ਵਾ। ਵਧੀਆ ਸੀ ਜੇ ਛੋਟੇ ਛੋਟੇ, ਨਾ ਗਰਮੀ ਦਾ ਪਤਾ ਸੀ, ਨਾ ਸਰਦੀ ਦਾ ਪਤਾ ਸੀ, ਜਿੱਥੇ ਲੇਟ ਜਾਂਦੇ ਉੱਥੇ ਹੀ ਲੇਟ ਜਾਂਦੇ, ਹੈ ਨਾ। ਵੱਡੇ ਹੋ ਕੇ ਤਾਂ ਉਹੀ ਗੱਲ, ਕਬੀਲਦਾਰੀਆਂ ਗਲ ਪੈ ਜਾਂਦੀਆਂ ਬੰਦੇ ਦੇ। ਬੰਦਾ ਵੀ ਕੀ ਕਰੇ, ਕੁਛ ਤਾਂ ਬੰਦੇ ਨੂੰ ਕਬੀਲਦਾਰੀ ਦਾ ਬੋਝ ਦੱਬ ਲਾਂਦਾ, ਕੁਛ ਬੰਦੇ ਨੂੰ ਟੈਨਸ਼ਨਾਂ ਹੋ ਜਾਂਦੀਆਂ ਨੇ, ਔਖਾਂ ਸੌਖਾਂ ਹੋ ਜਾਂਦੀਆਂ ਨੇ। ਛੋਟਿਆਂ ਨੂੰ ਆਪਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਔਖ ਸੌਖ ਵੀ ਕੀ ਹੁੰਦੀ ਆ, ਹੈ ਨਾ। ਜਦੋਂ ਆਪ ਨੂੰ ਲੱਗ ਜਾਂਦੀ ਆਪਾਂ ਨੂੰ ਫੇਰ ਪਤਾ ਲੱਗਦਾ ਵੱਡੇ ਹੋ ਕੇ ਔਖ ਸੌਖ ਵੀ ਕੀ ਚੀਜ਼ ਹੁੰਦੀ ਆ। ਉਹ ਤਾਂ ਆਪਣਾ ਬਚਪਨ ਹੁੰਦਾ ਗਾ, ਵਧੀਆ ਲੰਘਿਆ ਸੀ। ਚਲੋ ਔਖ ਉਹ ਬੰਦਾ ਹੈ ਨਾ ਖਿਆਈ ਸਖਿਆਈ ਗਰੀਬੀ ਵੀ ਕੱਟ ਲੈਂਦਾ, ਕੁਛ ਨਹੀਂ ਹੁੰਦਾ ਜੇ ਨਾ ਕੁਛ ਹੋਊ, ਅਗਲਾ ਦਿਹਾੜੀ ਕਰਕੇ ਖਾ ਲੂਗਾ, ਹੈ ਨਾ। ਗਰੀਬੀ ਅਮੀਰੀ ਇਹ ਤਾਂ ਆਉਂਦੀ ਰਹਿੰਦੀ ਆ ਬੰਦੇ 'ਤੇ। ਜੇ ਗਰੀਬੀ ਅਮੀਰੀ ਨਾ ਆਵੇ, ਦੇਖ ਆਪਾਂ ਰੱਬ ਨੂੰ ਰੱਬ ਨਾ ਸਮਝੀਏ। ਗੱਲ ਕਰ, ਜਿਹੜੇ ਬੰਦੇ ਰੱਬ ਆਹ ਔਖ ਜਿਹੀ ਦੇ ਦਿੰਦਾ ਨਾ ਸਿਰੋਂ ਉੱਤੇ, ਇਹ ਨਹੀਂ ਬੰਦੇ ਨੂੰ ਕੋਈ ਉੱਠਣ ਦਿੰਦੀ ਹੈਗੀ ਇੱਕ, ਹੈ ਨਾ, ਆਪਾਂ ਨੂੰ ਸਰਦਾ ਨਹੀਂ ਹੁੰਦਾ। ਕੁਛ ਕਰੇ ਖਾਧੇ ਬਿਨਾਂ ਵੀ, ਕਰੇ ਬਿਨਾਂ ਵੀ, ਜਵਾਕਾਂ ਦੇ ਮਾਰਿਆਂ ਨੂੰ ਆਪਾਂ ਨੂੰ ਸਭ ਕੁਛ ਕਰਨਾ ਪੈਂਦਾ ਗਾ। ਪਰ ਰੱਬ ਕੱਚੀ ਪੱਕੀ ਨਹੀਂ ਦੇਖਦਾ ਹੈਗਾ।
ਚਲੋ ਜਿਵੇਂ ਮਹਾਰਾਜ ਨੂੰ ਮਨਜ਼ੂਰ ਆ ਹੈ ਨਾ, ਫਿਰ ਆਪਣੀ ਤਾਂ ਕਿੱਥੇ ਵਾਹ ਚੱਲਦੀ ਆ। ਰੱਬ ਨੇ ਖਿਆਈਆਂ ਸਖਾਈਆਂ ਹੀ ਬਹੁਤ ਦੇ ਤੀਆਂ। ਗਰੀਬੀ ਅਮੀਰੀ ਤਾਂ ਕੱਟ ਲੈਂਦਾ ਬੰਦਾ, ਗਰੀਬੀ ਅਮੀਰੀ ਦਾ ਤਾਂ ਕੋਈ ਉਹ ਨਹੀਂ ਹੁੰਦਾ, ਇਹ ਤਾਂ ਆਉਂਦੀ ਜਾਂਦੀ ਹੀ ਰਹਿੰਦੀ ਆ। ਇੱਕ ਵਾਰੀ ਬੰਦੇ 'ਤੇ ਗਰੀਬੀ ਆਉਂਦੀ ਆ, ਅਮੀਰੀ ਵੀ ਆ ਜਾਂਦੀ ਹੈ। ਜੇ ਗਰੀਬੀ ਹੁੰਦੀ ਆ ਕਦੇ ਮਾਲਕ ਸੁਣਦਾ, ਅਮੀਰੀ ਵੀ ਆ ਜਾਂਦੀ ਆ। ਚਲੋ ਜਿਵੇਂ ਕੁਛ ਚੱਲਦਾ ਵਾ ਵਧੀਆ ਹੀ ਆ, ਪਰਮਾਤਮਾ ਕਰਦਾ ਜੋ ਵਧੀਆ ਹੀ ਕਰਦਾ ਹੈ ਨਾ। ਆਪਾਂ ਨੂੰ ਦੁੱਖ ਜਿਹਾ ਹੁੰਦਾ ਆਪਦੇ ਪਰਿਵਾਰ ਦਾ ਮੈਂਬਰ ਜਦੋਂ ਚਲਿਆ ਜਾਵੇ, ਰੱਬ ਦੀਆਂ ਤਾਂ ਖੇਡਾਂ ਬਣਾਈ ਜਾਂਦਾ, ਢਾਈ ਜਾਂਦਾ ਨਾ। ਚਲੋ ਜੀ, ਅੱਜ ਆਪਾਂ ਇੰਨੀ ਕੁ ਵੀਡੀਓ ਹੀ ਪਾਵਾਂਗੇ, ਇਹ ਤੋਂ ਵੱਧ ਨਹੀਂ ਹੁਣ ਪੈਂਦੀ ਗਾਹਾਂ। ਜਦੋਂ ਕੋਈ ਮਨ 'ਤੇ ਗੱਲ ਚੜ੍ਹ ਜੇ ਫਿਰ ਨਹੀਂ ਜੀਅ ਕਰਦਾ ਗੱਲ ਕਰਨ ਨੂੰ। ਜੇ ਕੰਮ ਕਰੀ ਜਾ ਕਰੀ ਜਾ, ਜਦੋਂ ਮਨ 'ਤੇ ਚੜ੍ਹ ਜੇ ਫਿਰ ਤਾਂ ਬਸ ਐਂ ਲੱਗਦਾ ਵੀ ਕੀ ਹੈ ਇੱਥੇ ਦੁਨੀਆ 'ਚ। ਚਲੋ ਜਿਵੇਂ ਪਰਮਾਤਮਾ ਨੂੰ ਮਨਜ਼ੂਰ ਆ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।